ਅਚਾਨਕ ਇਦਾਂ ਦਾ ਕੀ ਹੋਇਆ ਕਿ ਚੱਲਦੀ ਟ੍ਰੇਨ ਦੇ ਵਿੱਚੋਂ ਪੈਸੇਂਜਰ ਜਿਹੜੇ ਨੇ ਡਿੱਗਣੇ ਸ਼ੁਰੂ ਹੋ ਗਏ? ਜੀ ਹਾਂ, ਬਹੁਤ ਹੀ ਜ਼ਿਆਦਾ ਖੌਫਨਾਕ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਅਸੀਂ ਤੁਹਾਨੂੰ ਜੋ ਹੈ ਇਹ ਬਲਰ ਕਰਕੇ ਹੀ ਵਿਖਾਵਾਂਗੇ, ਕਿਉਂਕਿ ਤਸਵੀਰਾਂ ਜੋ ਹੈ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀਆਂ ਨੇ। ਤਾਂ ਪਟੜੀ ਦੇ ਉੱਤੇ ਲੋਕ ਜਿਹੜੇ ਨੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਖੂਨੋ ਖੂਨ ਹੋਏ ਨੇ। ਆਖਰਕਾਰ ਕੀ ਹੋਇਆ? ਚਲਦੀ ਟ੍ਰੇਨ ਦੇ ਵਿੱਚੋਂ ਕੀ ਕਿਸੇ ਨੇ ਇਹਨਾਂ ਨੂੰ ਧੱਕਾ ਮਾਰ ਦਿੱਤਾ? ਤੁਹਾਨੂੰ ਦੱਸ ਦਈਏ ਕਿ ਮੁੰਬਈ ਤੋਂ ਆ ਤਸਵੀਰਾਂ ਜਿਹੜੀਆਂ ਨੇ ਮੁੰਬਰਾ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਚਲਦੀ ਟ੍ਰੇਨ ਦੇ ਵਿੱਚੋਂ ਅਚਾਨਕ ਇੱਕ ਇੱਕ ਕਰਕੇ 10 ਪੈਸੇਂਜਰ ਥੱਲੇ ਡਿੱਗ ਜਾਂਦੇ ਨੇ। ਉੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਕਿਵੇਂ ਹੋਇਆ। ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਸੋਮਵਾਰ ਹੋਣ ਕਰਕੇ ਟ੍ਰੇਨ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਸਵੇਰੇ 9:30 ਵਜੇ ਦਾ ਹਾਦਸਾ ਦੱਸਿਆ ਜਾ ਰਿਹਾ, ਜਦੋਂ ਦੋ ਟ੍ਰੇਨਾਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਆ ਰਹੀਆਂ ਹੁੰਦੀਆਂ ਤਾਂ ਕਿਹਾ ਜਾ ਰਿਹਾ ਕਿ ਸ਼ਾਇਦ ਜਿਹੜੇ ਯਾਤਰੀ ਸਨ ਫੁੱਟਬੋਰਡ ਤੇ ਉਹ ਖੜੇ ਹੋਏ ਸਨ, ਤਾਂ ਦੋਹੇ ਹੀ ਟ੍ਰੇਨਾਂ ਦੇ ਜੋ ਯਾਤਰੀ ਜਿਹੜੇ ਫੁੱਟਬੋਰਡ ਤੇ ਖੜੇ ਹੁੰਦੇ ਨੇ, ਆਪਸ ਦੇ ਵਿੱਚ ਉਹਨਾਂ ਦੇ ਬੈਗ ਟਕਰਾ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਹੋ ਜਾਂਦਾ ਹੈ। ਇੱਕ ਇੱਕ ਕਰਕੇ 10 ਪੈਸੇਂਜਰ ਥੱਲੇ ਪਟੜੀ ਤੇ ਡਿੱਗ ਜਾਂਦੇ ਨੇ। 6 ਲੋਕ ਜਿਹੜੇ ਹੁੰਦੇ ਨੇ, 6 ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ। ਉੱਥੇ ਦੂਜੇ ਪਾਸੇ 4 ਲੋਕਾਂ ਦੀ ਉੱਥੇ ਹੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਚੀਕਾਂ ਇੰਨੀਆਂ ਜ਼ਿਆਦਾ ਉੱਥੇ ਮਚਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਿੰਨੇ ਵੀ ਇਹ ਹਾਦਸਾ ਵੇਖਿਆ ਤੇ ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹ ਕਹਿ ਰਹੇ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੰਨਾ ਕੁ ਜ਼ਿਆਦਾ ਜ਼ਬਰਦਸਤ ਹਾਦਸਾ ਸੀ ਕਿ ਉਹ ਦੱਸ ਵੀ ਨਹੀਂ ਸਕਦੇ ਕਿ ਹੋਇਆ ਕੀ ਸੀ। ਦੱਸਦੇ ਮੁੰਬਰਾ ਰੇਲਵੇ ਹਾਦਸੇ ਦੇ ਉੱਤੇ ਸੈਂਟਰਲ ਰੇਲਵੇ ਦੇ ਸੀਪੀਆਰਓ ਸਵਪਨਿਲ ਧਨਰਾਜ ਨੀਲਾ ਨੇ ਦੱਸਿਆ ਕਿ ਹਾਦਸਾ ਮੁੰਬਰਾ ਤੇ ਦੀਵਾ ਸਟੇਸ਼ਨ ਦੇ ਵਿਚਾਲੇ ਡਾਊਨ ਫਾਸਟ ਲਾਈਨ ਤੇ ਹੋਇਆ। ਕਸਾਰਾ ਤੋਂ ਆ ਰਹੀ ਲੋਕਲ ਟ੍ਰੇਨ ਤੇ ਸੀਐਸਐਮਟੀ ਦੇ ਵੱਲ ਜਾ ਰਹੀ ਇੱਕ ਦੂਜੀ ਟ੍ਰੇਨ ਦੇ ਪੈਸੇਂਜਰਸ ਨੇ ਫੁੱਟਬੋਰਡ ਤੇ ਯਾਤਰਾ ਕਰਦੇ ਹੋਏ ਇੱਕ ਦੂਜੇ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਇਹ ਲੋਕ ਜਿਹੜੇ ਨੇ ਹੇਠਾਂ ਡਿੱਗ ਗਏ। ਮਰਨ ਵਾਲੇ ਦੱਸੇ ਜਾ ਰਹੇ ਨੇ ਕੇਤਨ ਸਰੋਜ, ਰਾਹੁਲ ਗੁਪਤਾ, ਮਯੂਰ ਸ਼ਾਹ ਤੇ ਥਾਣੇ ਸਰਕਾਰੀ ਰੇਲਵੇ ਪੁਲਿਸ ਜੀਆਰਪੀ ਦੇ ਕਾਂਸਟੇਬਲ ਵਿੱਕੀ ਮੁਖਿਆਦ ਵੀ ਇਸ ਵਿੱਚ ਸ਼ਾਮਲ ਨੇ। ਕਸਾਰਾ ਦੇ ਵੱਲ ਜਾ ਰਹੀ ਟ੍ਰੇਨ ਦੇ ਗਾਰਡ ਨੇ ਰੇਲਵੇ ਅਧਿਕਾਰੀਆਂ ਨੂੰ ਘਟਨਾ ਬਾਰੇ ਸੂਚਿਤ ਕੀਤਾ। ਉਸ ਤੋਂ ਬਾਅਦ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿਵੇਂ ਤਰਥੱਲੀ ਮਚੀ ਹੋਈ ਹੈ। ਮੱਧ ਰੇਲਵੇ ਦੇ ਮੁੱਖ ਜਨਸੰਪਰਕ ਅਧਿਕਾਰੀ ਸਵਪਨਿਲ ਨੀਲਾ ਨੇ ਇਹਨਾਂ ਖਬਰਾਂ ਦਾ ਖੰਡਨ ਕੀਤਾ, ਜਿਨ੍ਹਾਂ ਵਿੱਚ ਇਹ ਵਾਰ-ਵਾਰ ਦੱਸਿਆ ਜਾ ਰਿਹਾ ਸੀ ਕਿ ਯਾਤਰੀ ਲਖਨਊ ਜਾਣ ਵਾਲੀ ਪੁਸ਼ਪਕ ਐਕਸਪ੍ਰੈਸ ਤੋਂ ਡਿੱਗੇ ਨੇ, ਜੋ ਦੱਖਣ ਮੁੰਬਈ ਦੇ ਵਿੱਚ ਸੀਐਸਐਮਟੀ ਯਾਨੀ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਟਰਮੀਨਸ ਤੋਂ ਸਵੇਰੇ ਕਰੀਬ 8:30 ਵਜੇ ਰਵਾਨਾ ਹੁੰਦੀ ਹੈ। ਉੱਥੇ ਹੀ ਜੋ ਰਾਹੁਲ ਗਾਂਧੀ ਨੇ, ਉਹਨਾਂ ਨੇ ਇਸ ਹਾਦਸੇ ਦੇ ਉੱਤੇ ਮੋਦੀ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਮੋਦੀ ਸਰਕਾਰ ਦੇ 11 ਸਾਲ ਦੇ ਵਿੱਚ ਕੋਈ ਵੀ ਜਵਾਬਦੇਹੀ ਨਹੀਂ, ਸਿਰਫ ਪ੍ਰਚਾਰ ਹੀ ਕੀਤਾ ਜਾ ਰਿਹਾ। ਤੇ ਨਾਲ ਹੀ ਕਿਹਾ ਗਿਆ ਕਿ ਜਦ ਮੋਦੀ ਸਰਕਾਰ 11 ਸਾਲ ਦੀ ਸੇਵਾ ਦਾ ਜਸ਼ਨ ਮਨਾ ਰਹੀ ਹੈ, ਤਦ ਦੇਸ਼ ਦੀ ਹਕੀਕਤ ਮੁੰਬਈ ਤੋਂ ਆ ਰਹੀ ਦਰਦਨਾਕ ਖਬਰ ਦੇ ਵਿੱਚ ਦਿਸਦੀ ਪਈ ਹੈ। ਮੋਦੀ ਸਰਕਾਰ ਨੇ 11 ਸਾਲ ਦੇ ਵਿੱਚ ਨਾ ਜਵਾਬਦੇਹੀ ਦਿੱਤੀ, ਨਾ ਬਦਲਾਵ ਕੀਤਾ, ਸਿਰਫ ਪ੍ਰਚਾਰ ਹੀ ਕੀਤਾ। ਟਵਿੱਟਰ ਦੇ ਉੱਤੇ ਰਾਹੁਲ ਗਾਂਧੀ ਵੱਲੋਂ ਆ ਪੋਸਟ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੋਇਆ ਜਦੋਂ ਇਹ ਰੇਲ ਹਾਦਸੇ ਹੋਏ ਨੇ।
ਪਹਿਲਾਂ ਵੀ ਮਹਾਰਾਸ਼ਟਰ ਦੇ ਜਲਗਾਓਂ ਦੇ ਵਿੱਚ ਜਨਵਰੀ ਦੇ ਵਿੱਚ ਟ੍ਰੇਨ ਹਾਦਸਾ ਹੋਇਆ ਸੀ। ਲਖਨਊ ਤੋਂ ਮੁੰਬਈ ਜਾ ਰਹੀ ਸੀ ਪੁਸ਼ਪਕ ਐਕਸਪ੍ਰੈਸ, ਜਿਸ ਵਿੱਚ ਸਵਾਰ ਯਾਤਰੀ ਮਹਾਰਾਸ਼ਟਰ ਦੇ ਜਲਗਾਓਂ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਹਾਦਸੇ ਦੇ ਵਿੱਚ ਤਕਰੀਬਨ 12 ਲੋਕਾਂ ਦੀ ਮੌਤ ਹੋ ਗਈ ਸੀ। ਇੱਥੇ ਪਚੋਰਾ ਸਟੇਸ਼ਨ ਦੇ ਕੋਲ ਮਾਹੇਜੀ ਤੇ ਪਰਤਾੜੇ ਦੇ ਵਿਚਾਲੇ ਪੁਸ਼ਪਕ ਐਕਸਪ੍ਰੈਸ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਫੈਲੀ ਸੀ। ਇਸ ਦੌਰਾਨ ਕਿਸੇ ਯਾਤਰੀ ਨੇ ਚੇਨ ਪੁਲਿੰਗ ਕਰ ਦਿੱਤੀ ਸੀ। ਟ੍ਰੇਨ ਰੁਕੀ ਤੇ ਘਬਰਾਏ ਯਾਤਰੀ ਜਿਹੜੇ ਸਨ, ਉਹਨਾਂ ਨੇ ਹੇਠਾਂ ਕੁੱਦਣਾ ਸ਼ੁਰੂ ਕਰ ਦਿੱਤਾ, ਉਹਨਾਂ ਨੇ ਛਾਲਾਂ ਮਾਰਨਾ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਦੂਸਰੇ ਟਰੈਕ ਤੋਂ ਜੋ ਕਰਨਾਟਕ ਐਕਸਪ੍ਰੈਸ ਆ ਰਹੀ ਸੀ, ਉਸਨੇ ਕਈ ਯਾਤਰੀਆਂ ਨੂੰ ਕੁਚਲ ਦਿੱਤਾ ਸੀ। ਇਸ ਦੇ ਨਾਲ ਹੀ ਮੁੰਬਈ ਦੇ ਬਾਂਦਰਾ ਟਰਮੀਨਸ ਦੇ ਵਿੱਚ ਵੀ ਪਿਛਲੇ ਸਾਲ ਅਕਤੂਬਰ ਦੇ ਵਿੱਚ ਭਗਦੜ ਮਚਣ ਕਰਕੇ 10 ਯਾਤਰੀ ਜ਼ਖਮੀ ਹੋ ਗਏ ਸੀ। ਹਾਦਸਾ ਪਲੇਟਫਾਰਮ ਨੰਬਰ 1 ਤੇ ਸਵੇਰੇ ਕਰੀਬ ਉਸ ਵੇਲੇ 6 ਵਜੇ ਹੋਇਆ ਸੀ ਤੇ ਅਧਿਕਾਰੀਆਂ ਨੇ ਦੱਸਿਆ ਸੀ ਕਿ ਪਲੇਟਫਾਰਮ ਤੇ ਗੋਰਖਪੁਰ ਬਾਂਦਰਾ ਐਕਸਪ੍ਰੈਸ ਆਈ ਸੀ ਤੇ ਉਸ ਵਿੱਚ ਚੜ੍ਹਨ ਦੇ ਲਈ ਯਾਤਰੀਆਂ ਦੇ ਵਿੱਚ ਭਗਦੜ ਮਚ ਗਈ ਸੀ, ਉਦੋਂ ਹਾਦਸਾ ਹੋਇਆ ਸੀ। ਤੇ ਹੁਣ ਜੋ ਇਹ ਹਾਦਸਾ ਹੋਇਆ, ਲਗਾਤਾਰ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਆਖਰਕਾਰ ਇਹ ਹਾਦਸਾ ਹੋਇਆ ਤਾਂ ਹੋਇਆ ਕਿਵੇਂ, ਕਿ ਟ੍ਰੇਨ ਦੀ ਪੌੜੀਆਂ ਦੇ ਉੱਤੇ ਚੜ੍ਹ ਕੇ, ਜਿੱਥੇ ਪੈਰ ਰੱਖੇ ਜਾਂਦੇ ਨੇ ਉੱਥੇ ਚੜ੍ਹ ਕੇ ਇਹ ਲੋਕ ਜਿਹੜੇ ਸਨ ਯਾਤਰਾ ਕਰ ਰਹੇ ਸਨ। ਟ੍ਰੇਨ ਜਿਹੜੀ ਸੀ ਬਹੁਤ ਬੁਰੀ ਤਰੀਕੇ ਨਾਲ ਖਚਾ-ਖਚ ਭਰੀ ਹੋਈ ਸੀ। ਦੂਜੇ ਪਾਸਿਓਂ ਦੂਜੀ ਡਾਇਰੈਕਸ਼ਨ ਦੇ ਵਿੱਚ ਜੋ ਟ੍ਰੇਨ ਆ ਰਹੀ ਸੀ ਤੇ ਉੱਥੇ ਵੀ ਇਦਾਂ ਹੀ ਜਿਹੜੇ ਲੋਕ ਸਨ ਉਹ ਪੌੜੀਆਂ ਦੇ ਉੱਤੇ, ਸਟੈਪਸ ਦੇ ਉੱਤੇ ਚੜ੍ਹੇ ਹੋਏ ਸਨ। ਆਪਸ ਦੇ ਵਿੱਚ ਜਦੋਂ ਦੋਹਾਂ ਟ੍ਰੇਨਾਂ ਦੇ ਲੋਕਾਂ ਦੇ ਬੈਗ ਟਕਰਾ ਜਾਂਦੇ ਨੇ ਤਾਂ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਚਾਨਕ ਇਦਾਂ ਦਾ ਕੀ ਹੋਇਆ ਕਿ ਚੱਲਦੀ ਟ੍ਰੇਨ ਦੇ ਵਿੱਚੋਂ ਪੈਸੇਂਜਰ ਜਿਹੜੇ ਨੇ ਡਿੱਗਣੇ ਸ਼ੁਰੂ ਹੋ ਗਏ? ਜੀ ਹਾਂ, ਬਹੁਤ ਹੀ ਜ਼ਿਆਦਾ ਖੌਫਨਾਕ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਅਸੀਂ ਤੁਹਾਨੂੰ ਜੋ ਹੈ ਇਹ ਬਲਰ ਕਰਕੇ ਹੀ ਵਿਖਾਵਾਂਗੇ ਕਿਉਂਕਿ ਤਸਵੀਰਾਂ ਜੋ ਹੈ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲੀਆਂ ਨੇ। ਤਾਂ ਪਟੜੀ ਦੇ ਉੱਤੇ ਲੋਕ ਜਿਹੜੇ ਨੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਖੂਨੋ ਖੂਨ ਹੋਏ ਨੇ। ਆਖਰਕਾਰ ਕੀ ਹੋਇਆ? ਚਲਦੀ ਟ੍ਰੇਨ ਦੇ ਵਿੱਚੋਂ ਕੀ ਕਿਸੇ ਨੇ ਇਹਨਾਂ ਨੂੰ ਧੱਕਾ ਮਾਰ ਦਿੱਤਾ? ਤੁਹਾਨੂੰ ਦੱਸ ਦਈਏ ਕਿ ਮੁੰਬਈ ਤੋਂ ਆ ਤਸਵੀਰਾਂ ਜਿਹੜੀਆਂ ਨੇ ਮੁੰਬਰਾ ਸਟੇਸ਼ਨ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਚਲਦੀ ਟ੍ਰੇਨ ਦੇ ਵਿੱਚੋਂ ਅਚਾਨਕ ਇੱਕ ਇੱਕ ਕਰਕੇ 10 ਪੈਸੇਂਜਰ ਥੱਲੇ ਡਿੱਗ ਜਾਂਦੇ ਨੇ। ਉੱਥੇ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਕਿਵੇਂ ਹੋਇਆ। ਦੱਸਿਆ ਜਾ ਰਿਹਾ ਕਿ ਬਹੁਤ ਜ਼ਿਆਦਾ ਸੋਮਵਾਰ ਹੋਣ ਕਰਕੇ ਟ੍ਰੇਨ ਦੇ ਵਿੱਚ ਭੀੜ ਬਹੁਤ ਜ਼ਿਆਦਾ ਸੀ। ਸਵੇਰੇ 9:30 ਵਜੇ ਦਾ ਹਾਦਸਾ ਦੱਸਿਆ ਜਾ ਰਿਹਾ, ਜਦੋਂ ਦੋ ਟ੍ਰੇਨਾਂ ਆਪੋਜ਼ਿਟ ਡਾਇਰੈਕਸ਼ਨ ਦੇ ਵਿੱਚ ਆ ਰਹੀਆਂ ਹੁੰਦੀਆਂ ਤਾਂ ਕਿਹਾ ਜਾ ਰਿਹਾ ਕਿ ਸ਼ਾਇਦ ਜਿਹੜੇ ਯਾਤਰੀ ਸਨ ਫੁੱਟਬੋਰਡ ਤੇ ਉਹ ਖੜੇ ਹੋਏ ਸਨ, ਤਾਂ ਦੋਹੇ ਹੀ ਟ੍ਰੇਨਾਂ ਦੇ ਜੋ ਯਾਤਰੀ ਜਿਹੜੇ ਫੁੱਟਬੋਰਡ ਤੇ ਖੜੇ ਹੁੰਦੇ ਨੇ, ਆਪਸ ਦੇ ਵਿੱਚ ਉਹਨਾਂ ਦੇ ਬੈਗ ਟਕਰਾ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੱਡਾ ਹਾਦਸਾ ਹੋ ਜਾਂਦਾ ਹੈ। ਇੱਕ ਇੱਕ ਕਰਕੇ 10 ਪੈਸੇਂਜਰ ਥੱਲੇ ਪਟੜੀ ਤੇ ਡਿੱਗ ਜਾਂਦੇ ਨੇ। 6 ਲੋਕ ਜਿਹੜੇ ਹੁੰਦੇ ਨੇ, 6 ਲੋਕ ਗੰਭੀਰ ਜ਼ਖਮੀ ਹੋ ਜਾਂਦੇ ਨੇ। ਉੱਥੇ ਦੂਜੇ ਪਾਸੇ 4 ਲੋਕਾਂ ਦੀ ਉੱਥੇ ਹੀ ਮੌਕੇ ਤੇ ਹੀ ਜਾਨ ਚਲੀ ਜਾਂਦੀ ਹੈ। ਚੀਕਾਂ ਇੰਨੀਆਂ ਜ਼ਿਆਦਾ ਉੱਥੇ ਮਚਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਜਿੰਨੇ ਵੀ ਇਹ ਹਾਦਸਾ ਵੇਖਿਆ ਤੇ ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹ ਕਹਿ ਰਹੇ ਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇੰਨਾ ਕੁ ਜ਼ਿਆਦਾ ਜ਼ਬਰਦਸਤ ਹਾਦਸਾ ਸੀ ਕਿ ਉਹ ਦੱਸ ਵੀ ਨਹੀਂ ਸਕਦੇ ਕਿ ਹੋਇਆ ਕੀ ਸੀ। ਦੱਸਦੇ ਮੁੰਬਰਾ ਰੇਲਵੇ ਹਾਦਸੇ ਦੇ ਉੱਤੇ ਸੈਂਟਰਲ ਰੇਲਵੇ ਦੇ ਸੀਪੀਆਰਓ ਸਵਪਨਿਲ ਧਨਰਾਜ ਨੀਲਾ ਨੇ ਦੱਸਿਆ ਕਿ ਹਾਦਸਾ ਮੁੰਬਰਾ ਤੇ ਦੀਵਾ ਸਟੇਸ਼ਨ ਦੇ ਵਿਚਾਲੇ ਡਾਊਨ ਫਾਸਟ ਲਾਈਨ ਤੇ ਹੋਇਆ। ਕਸਾਰਾ ਤੋਂ ਆ ਰਹੀ ਲੋਕਲ ਟ੍ਰੇਨ ਤੇ CSMT ਦੇ ਵੱਲ ਜਾ ਰਹੀ ਇੱਕ ਦੂਜੀ ਟ੍ਰੇਨ ਦੇ ਪੈਸੇਂਜਰਸ ਨੇ ਫੁੱਟਬੋਰਡ ਤੇ ਯਾਤਰਾ ਕਰਦੇ ਹੋਏ ਇੱਕ ਦੂਜੇ ਨੂੰ ਟੱਕਰ ਮਾਰ ਦਿੱਤੀ, ਜਿਸ ਕਰਕੇ ਇਹ ਲੋਕ ਜਿਹੜੇ ਨੇ ਹੇਠਾਂ ਡਿੱਗ ਗਏ। ਮਰਨ ਵਾਲੇ ਦੱਸੇ ਜਾ ਰਹੇ ਨੇ ਕੇਤਨ ਸਰੋਜ, ਰਾਹੁਲ ਗੁਪਤਾ, ਮਯੂਰ ਸ਼ਾਹ ਤੇ ਥਾਣੇ ਸਰਕਾਰੀ ਰੇਲਵੇ ਪੁਲਿਸ GRP ਦੇ ਕਾਂਸਟੇਬਲ ਵਿੱਕੀ ਮੁਖਿਆਦ ਵੀ ਇਸ ਵਿੱਚ ਸ਼ਾਮਲ ਨੇ। ਕਸਾਰਾ ਦੇ ਵੱਲ ਜਾ ਰਹੀ ਟ੍ਰੇਨ ਦੇ ਗਾਰਡ ਨੇ ਰੇਲਵੇ ਅਧਿਕਾਰੀਆਂ ਨੂੰ ਘਟਨਾ ਬਾਰੇ ਸੂਚਿਤ ਕੀਤਾ। ਉਸ ਤੋਂ ਬਾਅਦ ਮੌਕੇ ਤੇ ਤੁਸੀਂ ਵੇਖ ਸਕਦੇ ਹੋ ਕਿਵੇਂ ਤਰਥੱਲੀ ਮਚੀ ਹੋਈ ਹੈ। ਮੱਧ ਰੇਲਵੇ ਦੇ ਮੁੱਖ ਜਨਸੰਪਰਕ ਅਧਿਕਾਰੀ ਸਵਪਨਿਲ ਨੀਲਾ ਨੇ ਇਹਨਾਂ ਖਬਰਾਂ ਦਾ ਖੰਡਨ ਕੀਤਾ, ਜਿਨ੍ਹਾਂ ਵਿੱਚ ਇਹ ਵਾਰ-ਵਾਰ ਦੱਸਿਆ ਜਾ ਰਿਹਾ ਸੀ ਕਿ ਯਾਤਰੀ ਲਖਨਊ ਜਾਣ ਵਾਲੀ ਪੁਸ਼ਪਕ ਐਕਸਪ੍ਰੈਸ ਤੋਂ ਡਿੱਗੇ ਨੇ, ਜੋ ਦੱਖਣ ਮੁੰਬਈ ਦੇ ਵਿੱਚ CSMT ਯਾਨੀ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਟਰਮੀਨਸ ਤੋਂ ਸਵੇਰੇ ਕਰੀਬ 8:30 ਵਜੇ ਰਵਾਨਾ ਹੁੰਦੀ ਹੈ। ਉੱਥੇ ਹੀ ਜੋ ਰਾਹੁਲ ਗਾਂਧੀ ਨੇ, ਉਹਨਾਂ ਨੇ ਇਸ ਹਾਦਸੇ ਦੇ ਉੱਤੇ ਮੋਦੀ ਸਰਕਾਰ ਨੂੰ ਘੇਰਿਆ ਤੇ ਕਿਹਾ ਕਿ ਮੋਦੀ ਸਰਕਾਰ ਦੇ 11 ਸਾਲ ਦੇ ਵਿੱਚ ਕੋਈ ਵੀ ਜਵਾਬਦੇਹੀ ਨਹੀਂ, ਸਿਰਫ ਪ੍ਰਚਾਰ ਹੀ ਕੀਤਾ ਜਾ ਰਿਹਾ। ਤੇ ਨਾਲ ਹੀ ਕਿਹਾ ਗਿਆ ਕਿ ਜਦ ਮੋਦੀ ਸਰਕਾਰ 11 ਸਾਲ ਦੀ ਸੇਵਾ ਦਾ ਜਸ਼ਨ ਮਨਾ ਰਹੀ ਹੈ, ਤਦ ਦੇਸ਼ ਦੀ ਹਕੀਕਤ ਮੁੰਬਈ ਤੋਂ ਆ ਰਹੀ ਦਰਦਨਾਕ ਖਬਰ ਦੇ ਵਿੱਚ ਦਿਸਦੀ ਪਈ ਹੈ। ਮੋਦੀ ਸਰਕਾਰ ਨੇ 11 ਸਾਲ ਦੇ ਵਿੱਚ ਨਾ ਜਵਾਬਦੇਹੀ ਦਿੱਤੀ, ਨਾ ਬਦਲਾਵ ਕੀਤਾ, ਸਿਰਫ ਪ੍ਰਚਾਰ ਹੀ ਕੀਤਾ। ਟਵਿੱਟਰ ਦੇ ਉੱਤੇ ਰਾਹੁਲ ਗਾਂਧੀ ਵੱਲੋਂ ਆ ਪੋਸਟ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਪਹਿਲੀ ਵਾਰ ਨਹੀਂ ਹੋਇਆ ਜਦੋਂ ਇਹ ਰੇਲ ਹਾਦਸੇ ਹੋਏ ਨੇ। ਪਹਿਲਾਂ ਵੀ ਮਹਾਰਾਸ਼ਟਰ ਦੇ ਜਲਗਾਂਵ ਦੇ ਵਿੱਚ ਜਨਵਰੀ ਦੇ ਵਿੱਚ ਟ੍ਰੇਨ ਹਾਦਸਾ ਹੋਇਆ ਸੀ। ਲਖਨਊ ਤੋਂ ਮੁੰਬਈ ਜਾ ਰਹੀ ਸੀ ਪੁਸ਼ਪਕ ਐਕਸਪ੍ਰੈਸ, ਜਿਸ ਵਿੱਚ ਸਵਾਰ ਯਾਤਰੀ ਮਹਾਰਾਸ਼ਟਰ ਦੇ ਜਲਗਾਂਵ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ ਸੀ। ਹਾਦਸੇ ਦੇ ਵਿੱਚ ਤਕਰੀਬਨ 12 ਲੋਕਾਂ ਦੀ ਮੌਤ ਹੋ ਗਈ ਸੀ। ਇੱਥੇ ਪਚੋਰਾ ਸਟੇਸ਼ਨ ਦੇ ਕੋਲ ਮਾਹੇਜੀ ਤੇ ਪਰਤਾੜੇ ਦੇ ਵਿਚਾਲੇ ਪੁਸ਼ਪਕ ਐਕਸਪ੍ਰੈਸ ਦੇ ਵਿੱਚ ਅੱਗ ਲੱਗਣ ਦੀ ਅਫਵਾਹ ਫੈਲੀ ਸੀ। ਇਸ ਦੌਰਾਨ ਕਿਸੇ ਯਾਤਰੀ ਨੇ ਚੇਨ ਪੁਲਿੰਗ ਕਰ ਦਿੱਤੀ ਸੀ। ਟ੍ਰੇਨ ਰੁਕੀ ਤੇ ਘਬਰਾਏ ਯਾਤਰੀ ਜਿਹੜੇ ਸਨ, ਉਹਨਾਂ ਨੇ ਹੇਠਾਂ ਕੁੱਦਣਾ ਸ਼ੁਰੂ ਕਰ ਦਿੱਤਾ, ਉਹਨਾਂ ਨੇ ਛਾਲਾਂ ਮਾਰਨਾ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਦੂਸਰੇ ਟਰੈਕ ਤੋਂ ਜੋ ਕਰਨਾਟਕ ਐਕਸਪ੍ਰੈਸ ਆ ਰਹੀ ਸੀ, ਉਸਨੇ ਕਈ ਯਾਤਰੀਆਂ ਨੂੰ ਕੁਚਲ ਦਿੱਤਾ ਸੀ। ਇਸ ਦੇ ਨਾਲ ਹੀ ਮੁੰਬਈ ਦੇ ਬਾਂਦਰਾ ਟਰਮੀਨਸ ਦੇ ਵਿੱਚ ਵੀ ਪਿਛਲੇ ਸਾਲ ਅਕਤੂਬਰ ਦੇ ਵਿੱਚ ਭਗਦੜ ਮਚਣ ਕਰਕੇ 10 ਯਾਤਰੀ ਜ਼ਖਮੀ ਹੋ ਗਏ ਸੀ। ਹਾਦਸਾ ਪਲੇਟਫਾਰਮ ਨੰਬਰ 1 ਤੇ ਸਵੇਰੇ ਕਰੀਬ ਉਸ ਵੇਲੇ 6 ਵਜੇ ਹੋਇਆ ਸੀ ਤੇ ਅਧਿਕਾਰੀਆਂ ਨੇ ਦੱਸਿਆ ਸੀ ਕਿ ਪਲੇਟਫਾਰਮ ਤੇ ਗੋਰਖਪੁਰ ਬਾਂਦਰਾ ਐਕਸਪ੍ਰੈਸ ਆਈ ਸੀ ਤੇ ਉਸ ਵਿੱਚ ਚੜ੍ਹਨ ਦੇ ਲਈ ਯਾਤਰੀਆਂ ਦੇ ਵਿੱਚ ਭਗਦੜ ਮਚ ਗਈ ਸੀ, ਉਦੋਂ ਹਾਦਸਾ ਹੋਇਆ ਸੀ। ਤੇ ਹੁਣ ਜੋ ਇਹ ਹਾਦਸਾ ਹੋਇਆ, ਲਗਾਤਾਰ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਆਖਰਕਾਰ ਇਹ ਹਾਦਸਾ ਹੋਇਆ ਤਾਂ ਹੋਇਆ ਕਿਵੇਂ, ਕਿ ਟ੍ਰੇਨ ਦੀ ਪੌੜੀਆਂ ਦੇ ਉੱਤੇ ਚੜ੍ਹ ਕੇ, ਜਿੱਥੇ ਪੈਰ ਰੱਖੇ ਜਾਂਦੇ ਨੇ ਉੱਥੇ ਚੜ੍ਹ ਕੇ ਇਹ ਲੋਕ ਜਿਹੜੇ ਸਨ ਯਾਤਰਾ ਕਰ ਰਹੇ ਸਨ। ਟ੍ਰੇਨ ਜਿਹੜੀ ਸੀ ਬਹੁਤ ਬੁਰੀ ਤਰੀਕੇ ਨਾਲ ਖਚਾ-ਖਚ ਭਰੀ ਹੋਈ ਸੀ। ਦੂਜੇ ਪਾਸਿਓਂ ਦੂਜੀ ਡਾਇਰੈਕਸ਼ਨ ਦੇ ਵਿੱਚ ਜੋ ਟ੍ਰੇਨ ਆ ਰਹੀ ਸੀ ਤੇ ਉੱਥੇ ਵੀ ਇਦਾਂ ਹੀ ਜਿਹੜੇ ਲੋਕ ਸਨ ਉਹ ਪੌੜੀਆਂ ਦੇ ਉੱਤੇ, ਸਟੈਪਸ ਦੇ ਉੱਤੇ ਚੜ੍ਹੇ ਹੋਏ ਸਨ। ਆਪਸ ਦੇ ਵਿੱਚ ਜਦੋਂ ਦੋਹਾਂ ਟ੍ਰੇਨਾਂ ਦੇ ਲੋਕਾਂ ਦੇ ਬੈਗ ਟਕਰਾ ਜਾਂਦੇ ਨੇ ਤਾਂ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।